ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ?
ਰਬੜ ਚੱਕ ਦਮਨ, ਰਬੜ ਚੱਕ।
ਸਭ ਕੁਝ ਲਪੇਟ ਕੇ ਲੈ ਜਾਣਾ ਬਾਹਰ ਚੱਲ ਵੇ।
ਹਾਂ, ਝਾੜੂ ਲੱਗ ਰਿਹਾ। ਤੇ ਰਾਜਾ ਚਲਾ ਗਿਆ ਤੇ ਬੜਾ ਅਜੀਬ ਜਿਹਾ ਲੱਗਦਾ ਜਦੋਂ ਫੋਨ ਆਉਂਦਾ ਨਾ, ਤਾਂ ਵੀਡੀਓ ਕਾਲ ਆਉਂਦੀ, ਮੈਸੇਜ ਆਉਂਦਾ, ਤੇ ਐਂ ਲੱਗਦਾ ਕਿ ਹੁਣ ਕੱਲ ਤਾਂ ਅਸੀਂ ਆਪਣੇ ਇਕੱਠੇ ਬੈਠੇ ਸੀ ਤੇ ਹੁਣ ਆਪਾਂ ਵੀਡੀਓ ਕਾਲ ਤੇ ਬਸ WhatsApp ਕਾਲ ਜੋਗੇ ਰਹਿ ਗਏ ਕਿ ਨਹੀਂ।
ਹਾਂ, ਸਹੀ ਗੱਲ ਹੈ। ਹੁਣ ਟੈਨਸ਼ਨ ਦੇਖੋ ਉਹਦੀ ਜਾਣ ਦੀ ਇਹ ਹੈ ਕਿ ਉਹ ਉੱਥੇ ਜਾ ਕੇ ਆਊਟ ਹੋ ਜਾਏ। ਜਿਸ ਤਰ੍ਹਾਂ ਖਬਰਾਂ ਸੁਣੀ ਜਾਂਦੇ ਆਪਾਂ ਵੀ ਕੈਨੇਡਾ ਦੇ ਵਿੱਚ ਉੱਥੇ ਹੀ ਰੋਕ ਲਿਆ ਉਹਨੂੰ, ਸਵਾਲ ਜਵਾਬ ਚਾਰ ਵੱਧ ਕਰਤੇ, ਇੰਨੇ 'ਚ ਬੰਦਾ ਉਲਝ ਜਾਂਦਾ ਇੰਨੇ 'ਚ ਹੀ।
ਹਾਂ, ਹਜੇ ਕਿਉਂ ਹਜੇ ਉਹਦੀ ਸਟੇ ਵੀ ਹੈ 9 ਘੰਟੇ ਦੀ ਤੇ ਉਹਨੇ
ਹਾਂ, ਇੰਡੀਆ ਤੋਂ ਤਾਂ ਉੱਧਰ ਆਪਣਾ ਫਲਾਈਟ ਬੈਠ ਗਿਆ।
ਇੰਡੀਆ ਤੋਂ ਬੈਠ ਗਿਆ, ਹੁਣ ਅੱਗੇ ਦਾ ਦੇਖਦੇ ਹਾਂ ਟੋਰਾਂਟੋ ਪਹੁੰਚ ਕੇ ਕੀ ਬਣਦਾ।
ਹਾਂ,
ਤੇ ਚਲੋ ਪਰਮਾਤਮਾ ਕਰੇ ਸਾਰਾ ਕੁਝ ਸਹੀ ਹੋਵੇ, ਕਿਉਂਕਿ ਸਾਰਾ ਬਹੁਤ ਖਰਚਾ ਆ ਜਾਂਦਾ।
ਦੇਖ ਕੇ ਜਦੋਂ ਨੌ। ਹਾਂ।
ਦੂਜੀ ਗੱਲ ਇਹ ਆ ਕਿ ਕਹਿਣ ਲੱਗੀ ਹਾਂ ਕਿ ਉਹ ਵਿਚਾਰਾ ਨਾ ਜਦੋਂ ਫੋਨ ਕਰਦੇ ਆ ਨਾ, ਉਹ ਆਵਾਜ਼ 'ਚ ਉਹ ਦਮ ਨਹੀਂ ਰਿਹਾ।
ਹੂੰ।
ਹਾਂ, ਉਹਨੂੰ ਐ ਫੀਲ ਹੋ ਰਿਹਾ ਕਿ ਮੈਂ ਇਕੱਲਾ ਹੀ ਰਹਿ ਗਿਆ, ਇੰਨੇ ਜਾਣਿਆਂ ਨੂੰ ਛੱਡ ਕੇ ਆ ਗਿਆ, ਮੈਂ ਇਕੱਲਾ ਹੀ ਰਹਿ ਗਿਆ।
ਸਹੀ ਗੱਲ ਹੈ। ਆਉਣ ਦੀ ਖੁਸ਼ੀ ਉਹਨੂੰ ਅੱਡ ਹੋਣੀ ਹੈ, ਜਾਣ ਦਾ ਫੇਰ ਦੁੱਖ।
ਹਾਂ, ਉਹੀ ਹੈ ਨਾ, ਜਦੋਂ ਰਾਤ ਚੜਾ ਕੇ ਆਏ ਹਾਂ ਕੱਲ, ਉਦੋਂ ਬੜਾ ਮੈਂ
ਇਹ ਤਾਂ ਹੁੰਦਾ ਹੀ ਹੈ ਤੁਹਾਨੂੰ, ਆਪਾਂ ਜਦੋਂ ਕਿਤੇ ਪਿੰਡ ਵੀ ਜਾਂਦੇ ਹਾਂ, ਜਾਣ ਦੀ ਕਿੰਨੀ ਖੁਸ਼ੀ ਹੁੰਦੀ ਹੈ, ਜਦੋਂ ਆਪਾਂ ਵਾਪਸ ਉੱਥੋਂ ਆਉਂਦੇ ਹਾਂ ਫਿਰ ਐਂ ਲੱਗਦਾ ਕਿ ਯਾਰ ਕਿੱਥੇ ਚੱਲੇ ਆ, ਉੱਥੇ ਫੇਰ।
ਹੋਰ ਕੀ। ਤੇ ਲਓ ਜੀ, ਅਵਤਾਰ ਰੈਡੀ ਨੇ, ਆਪਣਾ ਟਿਫਨ ਚੱਕ ਲਿਆ, ਚੱਲੇ ਨੇ ਆਫਿਸ। ਆਪਾਂ ਵਲੌਗ ਸ਼ੁਰੂ ਕਰਤਾ, ਬਣੇ ਰਹੋ ਤੁਸੀਂ ਵਲੌਗ 'ਚ।
Bye bye.
Bye bye. Laptop ਕਿੱਥੇ ਆ? ਪਹਿਲੇ ਰੱਖ ਤੇ ਸਕੂਟਰੀ 'ਚ।
ਮੈਂ ਤਾਂ ਉੱਥੇ
ਅੱਛਾ, ਇੱਕ ਗੇੜਾ ਲਾ ਆਏ ਨੇ ਇਹ ਆਫਿਸ ਦਾ। ਠੀਕ ਹੈ, ਬਾਏ।
ਬਾਏ।
ਚਲੋ ਜੀ, ਸਤਿ ਸ਼੍ਰੀ ਅਕਾਲ ਜੀ। ਅਵਤਾਰ ਚਲੇ ਗਏ ਸੀ ਆਫਿਸ, ਤੁਸੀਂ ਦੇਖਿਆ ਹਨਾ। ਤੇ ਅਸੀਂ ਵੀ ਜਿਹੜੇ ਘਰ ਦੇ ਸਾਰੇ ਕੰਮ ਸੀ ਉਹ ਕਰ ਕੁਰ ਲਏ, ਸਾਰੀ ਸਫਾਈਆਂ ਕਰ ਲਈਆਂ ਤੇ ਮੈਂ ਜਾਣਾ ਬਾਜ਼ਾਰ, ਟਾਈਮ ਬਹੁਤ ਜ਼ਿਆਦਾ ਹੋ ਗਿਆ। ਤੇ ਅੱਜ ਮੈਂ ਤੁਹਾਨੂੰ ਖਾਸ ਦੱਸਣ ਲੱਗੀ ਹਾਂ, ਕਿਉਂਕਿ ਕਾਫੀ ਮੇਰੇ ਭੈਣਾਂ ਦੇ ਕਮੈਂਟ ਆ ਰਹੇ ਸੀ ਤੇ ਮੈਨੂੰ ਫੋਨ ਕਾਲ ਵੀ ਆਏ ਤੇ YouTube ਤੇ ਵੀ ਆਏ ਤੇ ਆਪਣੇ ਜਿਹੜਾ ਬਿਜ਼ਨਸ ਵਾਲਾ ਨੰਬਰ ਹੈ ਉਹਦੇ ਤੇ ਵੀ ਆਏ, ਮਤਲਬ ਬੁਟੀਕ ਵਾਲਾ। ਤੇ ਜਿਹੜਾ ਹੁਣ ਤੁਸੀਂ ਦੇਖ ਸਕਦੇ ਹੋ ਮੇਰੀ ਅੱਜ ਲੁੱਕ, ਕਲਰ ਲੱਗਾ ਹੋਇਆ ਹਨਾ ਮੇਰੇ ਸਿਰ ਨੂੰ। ਤੇ ਸਾਡੀਆਂ ਭੈਣਾਂ ਨੇ ਨਾ, ਇੱਕ ਭੈਣ ਨੇ ਮੇਰੇ, ਉਹਨਾਂ ਸੌਰੀ ਮੈਂ ਨਾਮ ਭੁੱਲ ਗਈ, ਉਹਨਾਂ ਨੇ ਮੈਨੂੰ ਰეკਮੈਂਡ ਕੀਤਾ ਸੀ ਆਹ ਕਲਰ। ਠੀਕ ਹੈ, ਮੈਂ ਇਹਦੀ ਕੋਈ ਮਸ਼ਹੂਰੀ ਨਹੀਂ ਕਰ ਰਹੀ, ਠੀਕ ਹੈ ਜੀ, ਕਿ ਇਹਦੀ ਮੈਂ ਕੋਈ ਐਡ ਕਰ ਰਹੀ ਹਾਂ, ਕੋਈ ਐਡ ਨਹੀਂ ਕਰ ਰਹੀ। ਤੇ ਅੱਜ ਮੈਂ ਇਹ ਕਲਰ ਸਿਰ ਤੇ ਲਗਾਇਆ ਹੋਇਆ, ਮੈਂ ਤੁਹਾਨੂੰ ਅੰਦਰੋਂ ਦਿਖਾਵਾਂ। ਇਹ ਨਾ ਇੱਕ ਜਸਟ ਜਿਵੇਂ ਮਹਿੰਦੀ ਨਹੀਂ ਹੁੰਦੀ, ਮਹਿੰਦੀ ਵਰਗਾ ਏ। ਇਹਨੂੰ ਆਪਾਂ ਵਾਰਮ ਪਾਣੀ ਦੇ ਵਿੱਚ, ਵਾਰਮ ਵਾਟਰ ਦੇ ਵਿੱਚ, ਹਲਕਾ ਜਿਹਾ ਵਾਰਮ ਹੋਵੇ, ਮਤਲਬ ਹਲਕਾ ਜਿਹਾ ਗਰਮ ਹੋਵੇ ਪਾਣੀ, ਉਹਦੇ ਵਿੱਚ ਆਪਾਂ ਨੇ ਇਹਨੂੰ ਘੋਲਣਾ, ਘੋਲ ਕੇ 10 ਮਿੰਟ ਲਈ ਰੱਖ ਦੇਣਾ, ਫਿਰ ਆਪਾਂ ਨੇ ਅਪਲਾਈ ਕਰ ਲੈਣਾ। ਤੇ ਮੈਂ ਉਹੀ ਸਿਰ ਤੇ ਲਗਾਇਆ ਹੋਇਆ ਜੀ ਇਹੀ ਕਲਰ, ਠੀਕ ਹੈ। ਤੇ ਹੁਣ ਇਹਦੇ ਚਾਂਸ ਨੇ ਮੈਨੂੰ 2 ਤੋਂ 3 ਦਿਨ ਦੇ ਵਿੱਚ ਪਤਾ ਲੱਗ ਜਾਣਾ ਕਿ ਮੈਨੂੰ ਅਲਰਜੀ ਹੋ ਰਹੀ ਹੈ ਕਿ ਨਹੀਂ ਹੋ ਰਹੀ, ਕਿਉਂਕਿ ਜਿਹੜੇ ਪਹਿਲਾ ਕਲਰ ਸੀ ਨਾ, ਮੈਨੂੰ ਲੱਗਦਾ ਅੱਜ 2 ਕੁ ਮੰਥ ਹੋ ਗਏ, 1.5-2 ਮੰਥ ਹੋ ਗਿਆ, ਮੈਂ ਕਲਰ ਕੋਈ ਅਪਲਾਈ ਨਹੀਂ ਸੀ ਕੀਤਾ, ਕਿਉਂਕਿ ਮੈਨੂੰ ਅਲਰਜੀ ਬਹੁਤ ਜ਼ਿਆਦਾ ਹੋ ਗਈ ਸੀ। ਮੇਰੀ ਅੱਖਾਂ ਦੇ ਵਿੱਚ ਵੀ ਨਾ ਇਹਦੇ ਨੀਚੇ ਨੀਚੇ ਪੂਰੇ ਪਿੰਪਲ ਹੋ ਪਿੰਪਲਸ।
ਗਏ ਸੀ, ਹਨਾ।
ਤੇ ਉਹਦੇ ਨਾਲ ਮਤਲਬ ਮੇਰੇ ਰੜਕ ਪੈਂਦੀ ਸੀ ਅੱਖਾਂ 'ਚ। ਹੁਣ ਅੱਜ ਮੈਂ ਲਾ ਤਾਂ ਲਿਆ ਡਰਦੀ ਡਰਦੀ ਨੇ, ਬਾਕੀ ਦੇਖਦੇ ਹਾਂ ਕਿਵੇਂ ਦਾ ਰਹਿੰਦਾ ਇਹਦਾ ਰਿਜ਼ਲਟ। ਤੁਸੀਂ ਬਸ ਬਣੇ ਰਹੋ ਵਲੌਗ 'ਚ। ਮੈਂ ਜਾਂ ਤਾਂ ਤੁਹਾਨੂੰ ਨਾ ਨੈਕਸਟ ਵਲੌਗ 'ਚ ਤਾਂ ਨਹੀਂ ਖੈਰ ਦੱਸ ਪਾਵਾਂਗੀ, 2 ਜਾਂ 3 ਦਿਨਾਂ ਬਾਅਦ ਦੱਸਾਂਗੀ ਕਿ ਮੈਨੂੰ ਇਹਦੇ ਨਾਲ ਐਲਰਜੀ ਹੋਈ ਹੈ ਜਾਂ ਨਹੀਂ ਹੋਈ। ਬਾਕੀ ਵੈਸੇ ਤਾਂ ਸਾਡੀ ਭੈਣ ਨੇ ਕਿਹਾ ਸੀ ਕਿ ਮੈਨੂੰ ਵੀ ਐਲਰਜੀ ਸੀ ਕਾਫੀ ਤੇ ਮੈਂ ਇਹ ਕਲਰ ਲਾਇਆ ਤੇ ਮੈਨੂੰ ਦੁਬਾਰਾ ਐਲਰਜੀ ਨਹੀਂ ਹੋਈ। ਤੇ ਅਗਰ ਬੈਸਟ ਰਿਹਾ, ਮੈਂ ਤਾਂ ਕਹਿੰਦੀ ਹਾਂ ਤੇ ਬਹੁਤ ਵਧੀਆ ਰਹੇਗਾ, ਕਿਉਂਕਿ ਮੈਂ ਇੰਨੇ ਕਲਰ ਟਰਾਈ ਕਰ ਚੁੱਕੀ ਹਾਂ, ਇੰਨੇ ਕੁ ਕਲਰ ਟਰਾਈ ਕਰ ਚੁੱਕੀ ਹਾਂ ਨਾ, ਜਿਹੜਾ ਵੀ ਲਾਵਾਂ ਉਹਦੇ ਨਾਲ ਐਲਰਜੀ, ਜਿਹੜਾ ਵੀ ਲਾਵਾਂ ਉਹਦੇ ਨਾਲ ਐਲਰਜੀ। ਇਹਨੂੰ ਆਪਾਂ ਕਲਰ ਵੀ ਨਹੀਂ ਕਹਿ ਸਕਦੇ, ਜਸਟ ਮਹਿੰਦੀ ਵਾਂਗੂ ਸੀ ਇਹਦਾ ਜਿਹੜਾ ਪੇਸਟ ਬਣਿਆ ਸੀ। ਮੈਂ ਵੀਡੀਓ ਸ਼ੂਟ ਕਰਨਾ ਭੁੱਲ ਗਈ, ਜਸਟ ਮੈਂ ਤੁਹਾਨੂੰ ਹੁਣ ਦੱਸ ਰਹੀ ਹਾਂ ਇਹ ਕਿ ਅੱਜ ਮੈਂ ਇਹ ਵਾਲਾ ਕਲਰ ਲਗਾਇਆ, ਠੀਕ ਹੈ। ਧਿਆਨ ਨਾਲ ਦੇਖ ਲਓ, ਨਾਮ ਪੜ੍ਹ ਲਓ, ਮੈਂ ਨਾਂ ਲਵਾਂਗੀ ਤਾਂ ਗਲਤ ਹੋ ਜਾਏਗਾ। ਤੇ ਇਹ ਕਲਰ ਹੈ, ਕੋਈ ਐਡ ਨਹੀਂ ਜੀ ਇਹਦੀ, ਕੋਈ ਕੁਛ ਨਹੀਂ ਹੈਗੀ, ਠੀਕ ਹੈ। ਬਾਕੀ 2 ਦਿਨਾਂ ਬਾਅਦ ਅਸਲੀ ਪਤਾ ਲੱਗਣੀ ਕਹਾਣੀ ਕਿ ਐਲਰਜੀ ਹੋਈ ਕਿ ਨਹੀਂ ਹੋਈ। ਤੇ ਅਜੇ ਮੈਂ ਵਾਲ ਵਾਸ਼ ਨਹੀਂ ਕੀਤੇ। ਦੇਖੋ, ਇਹ ਜਦੋਂ ਮੈਂ ਪਹਿਲਾਂ ਲਾਇਆ ਸੀ ਨਾ, ਇਹਦਾ ਕਲਰ ਹੈਗਾ ਸੀ ਗ੍ਰੀਨ, ਜਿਵੇਂ ਮਹਿੰਦੀ ਲਾਈ ਹੈ, ਤੇ ਹੁਣ ਇਹ ਹੌਲੀ ਹੌਲੀ ਬਲੈਕ ਹੋਈ ਜਾ ਰਿਹਾ। ਤੇ ਇਹਦੇ ਤੇ ਉੱਪਰ ਲਿਖਿਆ ਹੋਇਆ ਕਿ 90 ਮਿੰਟ ਆਪਾਂ ਨੇ ਇਹਨੂੰ ਸਿਰ ਤੇ ਲਗਾ ਕੇ ਰੱਖਣਾ। ਤੇ ਮੈਂ 2 ਕੁ ਵਜੇ ਲਾਇਆ ਸੀ ਤੇ 90 ਮਿੰਟ ਹੋ ਗਏ ਨੇ ਜੀ। ਤੇ ਹੁਣ ਮੈਂ ਵਾਸ਼ ਕਰਨ ਜਾ ਰਹੀ ਹਾਂ ਤੇ ਦੇਖਦੇ ਹਾਂ ਇਹਦੀ ਕਲਰ ਦਾ, ਮਤਲਬ ਜਿਹੜਾ ਕਲਰ ਹੈ, ਕਿਹੜਾ ਕਲਰ ਆਉਂਦਾ। ਵੈਸੇ ਤਾਂ ਇੱਥੇ ਲਿਖਿਆ ਹੈ
Soft black.
Soft brown ਵੀ ਹੈ ਤੇ ਜ਼ਿਆਦਾ ਮਤਲਬ ਬਲੈਕ ਨਹੀਂ ਹੈਗਾ, ਬਿਲਕੁਲ ਲਾਈਟ ਬਰਾਊਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਸੌਫਟ ਬਲੈਕ ਕਹਿ ਲਓ, ਲਾਈਟ ਬਰਾਊਨ ਕਹਿ ਲਓ, ਉਹ ਕਲਰ ਹੈ। ਤੇ ਇੱਥੇ ਵੈਸੇ ਲਿਖਿਆ ਹੋਇਆ allergy to chemical hair colour, ਠੀਕ ਹੈ। ਬਾਕੀ ਦੇਖਦੇ ਹਾਂ, ਬਣੇ ਰਹੋ ਤੁਸੀਂ ਵਲੌਗ 'ਚ। ਤੇ ਇਹ ਤੋਂ ਬਾਅਦ ਜੀ ਆਪਾਂ ਨੇ ਇਹ ਸਪੈਸ਼ਲ ਮੈਂ ਵੀਡੀਓ ਤਾਂ ਬਣਾ ਰਹੀ ਹਾਂ ਕਿਉਂਕਿ ਮੇਰੀ ਭੈਣਾਂ ਦੇ ਕਮੈਂਟ ਸੀ ਕਾਫੀ। ਤੇ ਮੈਂ ਹੁਣ ਵਾਲ ਆਪਣੇ ਵਾਸ਼ ਕਰ ਲਾਂ ਤੇ ਰੈਡੀ ਹੋ ਜਾਂ ਬਾਜ਼ਾਰ ਜਾਣ ਵਾਸਤੇ। ਅੱਜ ਮੈਨੂੰ ਲੱਗਦਾ ਰਾਤ ਪੈ ਜਾਣੀ, ਕਿਉਂਕਿ ਮੇਰੇ ਕੰਮ ਬਹੁਤ ਜ਼ਿਆਦਾ ਨੇ। ਸਵੇਰ ਦੇ ਵੀ ਬੜੇ ਕੰਮ ਸੀ, ਉੱਧਰ ਵੀ ਮੈਂ ਆਪਣੇ ਘਰ ਦੇ ਕੰਮ ਵੀ ਦੇਖਣੇ ਹੁੰਦੇ, ਸਾਰਾ ਕੁਝ ਦੇਖਣਾ ਹੁੰਦਾ। ਤੇ ਹੁਣ ਮੈਂ ਜੀ ਵਾਲ ਵਾਸ਼ ਕਰਦੀ ਹਾਂ ਆਪਣੇ, ਫਿਰ ਦੇਖਦੇ ਹਾਂ ਕੀ ਬਣਦਾ। ਅੱਜ ਮੈਂ ਬਣੀ ਹਾਂ ਜਿਵੇਂ ਉਹ ਸ਼ੈਫ ਤੇ ਗੋਲ ਗੱਪੇ ਨਹੀਂ ਖਵਾਉਂਦੇ, ਉਹ ਕੰਮ ਹੈ।
ਸ਼ੈਫ।
ਹੁਣ ਬਸ ਮੈਂ ਇਹਨੂੰ ਧੋਣ ਲੱਗੀ ਹਾਂ, ਦੇਖਦੀ ਹਾਂ ਧੋ ਕੇ ਕੀ ਬਣਦਾ। ਲੱਗ ਤਾਂ ਰਹੇ ਨੇ ਹਨਾ ਬਲੈਕ ਬਲੈਕ ਜੇ, ਬਾਕੀ ਹੁਣ ਦੇਖਦੇ ਹਾਂ ਕੀ ਬਣਦਾ। ਹਜੇ ਵੀ ਇਹ 'ਚ ਗ੍ਰੀਨਨੈਸ ਨਿਕਲਦੀ ਹੈ, ਗ੍ਰੀਨ ਗ੍ਰੀਨ ਹੈ।
ਹਰੇ ਨਾ ਹੋ ਜਾਣਗੇ ਫਿਰ।
ਹਰੇ ਕਿਵੇਂ ਹੋ ਜਾਣਗੇ? ਤੇ ਕੱਲ ਦਾ ਬ੍ਰਦਰ ਗਿਆ ਹੋਇਆ ਤੇ ਬਿਲਕੁਲ ਵੀ ਘਰੇ ਜੀ ਨਹੀਂ ਲੱਗਦਾ। ਬਾਰ-ਬਾਰ ਨਾ ਮੈਂ ਫੋਨ ਲਾਨੀ ਆ ਉਹਨੂੰ ਤੇ ਫੋਨ ਉਹਦਾ ਲੱਗਦਾ ਨਹੀਂ, ਹਜੇ ਉਹ ਫਲਾਈਟ 'ਚ ਆ ਤੇ ਹੋਰ ਤਰ੍ਹਾਂ ਹੋਈ ਜਾਂਦਾ, ਕਦੋਂ ਪਹੁੰਚੇਗਾ ਤੇ ਕਦੋਂ ਫੋਨ ਕਰੇਗਾ। ਅਰੇ ਧਮੂੜੀ ਆ ਗਈ ਅੰਦਰ, ਕੱਢੀ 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 ਕੱਢੀ,
ਤਮੁੜੀ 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 ਤਮੁੜੀ।
ਮਾਰ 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 ਮਾਰ, ਕੈਮਰਾ ਹੀ ਮਾਰਤਾ।
ਮੌਸਮ ਸਾਫ਼ ਹੈ ਹਨਾ?
ਹੂੰ, ਸਾਫ਼ ਹੈ।
ਕੱਲ੍ਹ ਤਾਂ ਬੱਦਲ ਜਿਹਾ ਸੀ।
ਕੱਲ ਗਰਮੀ ਵੀ ਬਹੁਤ ਸੀਗੀ। ਮਾਰੀ ਹੈ ਬਹੁਤ।
ਲਓ ਜੀ, ਦਮਨ ਦੀ ਫਰੈਂਡ ਦਾ ਬਰਥਡੇ ਆ ਤੇ ਦਮਨ ਚੱਲੀ ਹੈ ਪਾਪਾ ਨਾਲ, ਤੇ ਦਮਨ ਕਹਿ ਰਹੀ ਮੈਂ ਸੂਟ ਵੇਅਰ ਕੀਤਾ ਤੇ ਮੈਂ ਸਕੂਟੀ ਤੇ ਕਿਵੇਂ ਬਹਿ ਕੇ ਜਾਊਂਗੀ।
ਸੱਚੀ ਮੰਮਾ ਚ ਛੱਡ ਤਾਂ ਹੁਣ ਇੱਥੇ ਤੱਕ ਆ ਜਾਓ।
ਉਹ ਪਾਪਾ ਥੱਲੇ ਖੜੇ ਨੇ, ਕੋਈ ਨਾ ਜਾਓ ਤੁਸੀਂ।
ਮੈਂ ਬੈਠੂੰਗੀ ਕਿਵੇਂ ਦੱਸੋ?
ਆਹੀ ਦਮਨ ਦਾ ਸੂਟ ਹੈ ਦੇ ਦਮਨ ਦੇ ਆਪਾਂ ਕਾਫੀ ਸੂਟ ਬਣਾ ਚੁੱਕੇ ਹਾਂ, ਕਾਫੀ ਆਪਣੀਆਂ ਭੈਣਾਂ ਦੇ। ਜਾਓ, ਪਾਪਾ ਥੱਲੇ ਖੜੇ।
ਦੱਸੋ ਬੈਠੂੰਗੀ ਕਿਵੇਂ?
ਦੂਜੀ ਤਰ੍ਹਾਂ ਬਹਿ ਜੀ ਜਿਵੇਂ ਮੈਂ ਬਹਿੰਦੀ ਹਾਂ ਲੇਡੀਜ਼ ਵਾਂਗੂ। ਜਾ, ਚੱਲ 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 ਚੱਲ, ਬਾਏ।
ਉਹ ਰਿਧੀ ਨੂੰ ਫੋਨ ਕਰ ਦੋ, ਕਹਿ ਦਮਨ ਆ ਰਹੀ ਹੈ।
ਹਾਂ ਹਾਂ, ਠੀਕ ਹੈ, ਜਾ, ਬਾਏ Bye bye.
ਬਾਏ। ਮੰਮਾ ਬੈਠੂੰਗੀ ਕਿਵੇਂ?
ਦਮਨ ਐਕਚੁਅਲੀ ਨਾ ਦਮਨ ਕਦੇ ਸਕੂਟਰੀ ਤੇ ਸੂਟ ਪਾ ਕੇ ਬੈਠੀ ਨਹੀਂ ਤੇ ਕਹਿੰਦੀ ਮੈਂ ਬੈਠੂੰਗੀ ਕਿਵੇਂ। ਚਲੋ ਜੀ, ਆਪਾਂ ਵੀ ਰੈਡੀ ਹਾਂ, ਆਪਾਂ ਜਾਣਾ ਬਾਜ਼ਾਰ। ਤੇ ਜਿਵੇਂ ਤੁਸੀਂ ਮੇਰੇ ਦੇਖਿਆ ਸੀ ਕਲਰ ਲਾਇਆ, ਤੇ ਕਲਰ ਮੈਂ ਨਾ ਘੱਟ ਟਾਈਮ ਰੱਖਿਆ। ਮੈਂ ਤੁਹਾਨੂੰ ਦਿਖਾ ਦਾਂ, ਆਹ ਦੇਖੋ ਵਾਲ ਮੇਰੇ ਰਹਿ ਗਏ ਜੀ ਵਾਈਟ। ਠੀਕ ਹੈ, ਇਹ ਆਪਾਂ ਨੇ 90 ਮਿੰਟ ਰੱਖਣਾ ਸੀ, ਪਰ ਮੈਂ 90 ਮਿੰਟ ਨਹੀਂ ਰੱਖਿਆ, ਮੈਨੂੰ ਲੱਗਦਾ ਮੈਂ 50 ਕੁ ਮਿੰਟ ਰੱਖਿਆ, ਕਿਉਂਕਿ ਮੈਨੂੰ ਕਾਹਲੀ ਬੜੀ ਸੀ, ਮੈਂ ਬਾਜ਼ਾਰ ਜਾਣਾ ਸੀ ਤੇ ਉਹਦੇ ਕਰਕੇ ਮੇਰੇ ਚੜਿਆ ਨਹੀਂ ਹੈਗਾ। ਤੇ ਬਾਕੀ ਤੁਹਾਨੂੰ ਦੱਸਾਂਗੇ, ਤੁਸੀਂ ਵਲੌਗਾਂ ਦੇ ਵਿੱਚ ਬਣੇ ਰਹੋ ਕਿ ਮੈਨੂੰ ਇਹਦੇ ਨਾਲ ਅਲਰਜੀ ਹੋਈ ਕਿ ਨਹੀਂ ਹੋਈ। ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਤੁਹਾਨੂੰ। ਚਲੋ ਜੀ, ਮੈਂ ਇੱਧਰ ਕੱਪੜੇ ਪ੍ਰੈਸ ਕਰ ਲਾਂ ਤੇ ਮੈਂ ਬਾਜ਼ਾਰ ਜਾਣਾ, ਤੇ ਬਾਜ਼ਾਰ ਜਾਣਾ ਕਿਵੇਂ ਮੈਂ ਦੇਖਦੀ ਹਾਂ। ਪਹਿਲਾਂ ਮੈਂ ਦਮਨ ਨੂੰ, ਦਮੂ ਦੇ ਪਾਪਾ ਨੂੰ ਤੋਰ ਲਾਂ। ਅਵਤਾਰ ਆਏ ਨੇ ਦਮੂ ਨੂੰ ਲੈਣ, ਥੱਲੇ ਖੜੇ ਨੇ। ਕਿੱਥੇ ਗਈ ਦਮੂ? ਕਿਵੇਂ ਬੈਠੀ? ਦੂਜੀ ਤਰ੍ਹਾਂ ਬੈਠੀ ਉਹ ਗਈ। ਤੇ ਚਲੋ ਜੀ, ਮੈਂ ਵੀ ਅੱਜ ਸੂਟ ਪਾਇਆ ਬੜਾ ਡਾਰਕ, ਮੈਨੂੰ ਬੜਾ ਅਜੀਬ ਜਿਹਾ ਲੱਗ ਰਿਹਾ ਕਿ ਮੈਂ ਇੰਨਾ ਡਾਰਕ ਸੂਟ ਕਿਉਂ ਪਾਇਆ। ਤੇ ਚਲੋ, ਮੇਰੇ ਟੇਲਰਾਂ ਦੇ ਮੈਨੂੰ ਫੋਨ ਆ ਗਏ ਦੋਨਾਂ ਦੇ, ਆਓ ਮੈਡਮ ਜੀ ਆਓ, ਆਪ ਆਏ ਨਹੀਂ, ਆਏ ਨਹੀਂ, ਆਏ ਨਹੀਂ। ਤੇ ਮੈਂ ਬਸ ਚੱਲੀ ਹਾਂ, ਰੈਡੀ ਹਾਂ ਮੈਂ। ਮੈਂ ਹੁਣ ਜਾਣਾ ਕਿਵੇਂ ਆ? ਸਕੂਟੀ ਤੇ ਜਾਣਾ ਮੈਂ। ਤੇ ਮੈਂ ਨਾ ਕਾਫੀ ਦਿਨਾਂ ਬਾਅਦ ਸੂਟ ਪਾਇਆ। ਗਗਨ ਨੇ ਤਾਂ ਬਹੁਤ ਸੂਟ ਪਾ ਲਿਆ, ਅਸੀਂ ਤਿੰਨਾਂ ਨੇ ਸੇਮ ਬਣਾਏ ਸੀ ਤੇ ਮੈਂ ਅੱਜ ਪਾਇਆ ਇਹ। ਬਾਹਾਂ ਤੇ ਹੈਂਡਵਰਕ ਹੋਇਆ ਹੋਇਆ ਤੇ ਘੇਰੇ ਤੇ ਆ ਹਲਕਾ ਜਿਹਾ, ਤੇ ਬਾਕੀ ਸਾਰਾ ਸੌਫਟ ਪਲੇਨ, ਤੇ ਨੈਕ ਬਣਿਆ ਹੋਇਆ ਪੋਟਲੀ ਬਟਨ ਨਾਲ। ਠੀਕ ਹੈ ਜੀ, ਚਲੋ ਤੁਸੀਂ ਬਣੇ ਰਹੋ ਵਲੌਗ 'ਚ, ਆਪਾਂ ਮਿਲਦੇ ਹਾਂ ਤੁਹਾਨੂੰ। ਠੀਕ ਹੈ, ਮੈਂ ਪਹਿਲਾਂ ਕਰ ਲਾਂ ਮੇਕਅਪ ਸ਼ੇਕਅਪ, ਮੇਕਅਪ ਸ਼ੇਕਅਪ ਕਰਕੇ ਫਿਰ ਮਿਲਦੀ ਹਾਂ। ਤੇ ਲਓ ਜੀ, ਆਪਾਂ ਰੈਡੀ ਹੋ ਗਏ ਹਾਂ, ਕੰਘੀ ਕੁੰਘੀ ਕਰ ਲਈ ਆਪਾਂ ਨੇ ਤੇ ਸਨਸਕ੍ਰੀਮ ਲਾ ਲਈ। ਤੇ ਟਾਈਮ ਅੱਜ ਕਾਫੀ ਹੋ ਗਿਆ ਤੇ ਮੈਨੂੰ ਲੱਗਦਾ ਮੈਂ ਨਾ ਲੇਟ ਹੋ ਜਾਣਾ, ਮੇਰੇ ਕੰਮ ਵੀ ਕਾਫੀ ਜ਼ਿਆਦਾ ਨੇ ਬਾਜ਼ਾਰ 'ਚ। ਇੱਕ ਨਾ ਚੁੰਨੀ ਨੂੰ ਗੋਟਾ ਲੱਗਾ ਤੇ ਮੈਨੂੰ ਸੰਗ ਜਿਹੀ ਲੱਗਦੀ, ਗੋਟਾ ਜਿਹਾ ਲੱਗਾ, ਐਂ ਲੱਗਦਾ ਜ਼ਿਆਦਾ ਹੀ ਹੈਵੀ ਜਿਹਾ ਹੋ ਜਾਣਾ। ਅੱਜ ਮੈਂ ਪੂਰੀ ਮੈਚਿੰਗ ਕੀਤੀ, ਲਿਪਸਟਿਕ ਵੀ ਸੂਟ ਨਾਲ ਦੀ ਲਾਈ ਹੈ। ਤੇ ਕਲਰ ਮੇਰੇ ਨਹੀਂ ਹੋਇਆ, ਮੈਂ ਤੁਹਾਨੂੰ ਦੱਸਿਆ, ਉਹ ਮੈਨੂੰ ਥੋੜ੍ਹਾ ਜਿਹਾ ਆਊਟ ਲੱਗ ਰਿਹਾ, ਮੈਂ ਦਿਖਾਉਂਦੀ ਵੇਖ ਕੇ ਆਉਂਦੀ ਹਾਂ। ਚਲੋ ਜੀ, ਜੇ ਮੈਂ ਇਹਦਾ ਕਿਤੇ ਕਿਤੇ ਹੇਅਰ ਸਟਾਈਲ ਚੇਂਜ ਹੋ ਜਾਏ ਨਾ ਤੇ ਮੇਰੀ ਲੁੱਕ ਚੇਂਜ ਹੋ ਜਾਏ। ਹੇਅਰ ਸਟਾਈਲ ਨੇ ਮੈਨੂੰ ਬਹੁਤ ਤੰਗ ਕੀਤਾ ਹੋਇਆ। ਚਲੋ, ਦੂਜੇ ਫੋਨ 'ਤੇ ਮੇਰੇ ਫੋਨ ਆ ਰਹੇ ਨੇ ਇੱਧਰ, ਮੈਂ ਫੋਨ ਸੁਣ ਲਾਂ, ਫਿਰ ਮਿਲਦੇ ਹਾਂ। ਦਮਨ ਆਉਂਦੀ ਹੈ, ਫਿਰ ਆਪਾਂ ਮਿਲਦੇ ਹਾਂ, ਕਿਉਂਕਿ ਮੈਂ ਜਾਣਾ ਬਾਜ਼ਾਰ ਤੇ ਮੈਨੂੰ ਲੱਗ ਜਾਣਾ ਟਾਈਮ।
ਹਾਂਜੀ, ਤੇ ਲੋ ਜੀ, ਰਾਤ ਵਾਲਾ ਵਲੌਗ ਆਪਾਂ ਨਾ ਇੱਥੋਂ ਕੰਟੀਨਿਊ ਕਰਤਾ। ਰਾਤ ਉਦੋਂ ਬਾਅਦ ਵਲੌਗ ਹੀ ਨਹੀਂ ਬਣਾਇਆ ਹੈਗਾ ਕਿਉਂਕਿ ਬਹੁਤ ਕੰਮ ਸੀ ਤੇ ਬਹੁਤ ਬਿਜੀ ਸੀ ਆਪਾਂ। ਤੇ ਹੁਣ ਟਾਈਮ ਸੀ ਮਾਰਨਿੰਗ ਦਾ ਤੇ ਤੁਹਾਨੂੰ ਮੈਂ ਦੱਸਿਆ ਸੀ ਕਿ ਮੇਰੀ ਜਾੜ ਦਾ ਬੜਾ ਪੰਗਾ ਪਿਆ ਹੋਇਆ। ਉਹ ਦੂਜੀ ਜਾੜ ਲਾਤੀ ਸੀ ਤੇ ਉਹਦੇ ਨਾਲ ਬਹੁਤ ਜ਼ਿਆਦਾ ਕੰਮ ਖਰਾਬ ਸੀ, ਦਰਦ ਹੋਈ ਜਾ ਰਹੀ ਸੀ। ਤਾਂ ਸਵੇਰੇ ਸਵੇਰੇ ਇਹਨਾਂ ਨੂੰ ਛੁੱਟੀ ਸੀ ਅੱਜ। ਮਤਲਬ ਇਹ ਸ਼ੁਕਰ ਕਰੋਗੇ ਛੁੱਟੀ ਹੀ, ਹੁਣ ਇਹ ਨਾ ਪੁੱਛਿਓ ਕਿ ਛੁੱਟੀ ਕਾਦੀ ਸੀ, ਪਤਾ ਹੀ ਨਹੀਂ ਕਾਦੀ ਛੁੱਟੀ ਸੀ ਕਿ ਜਿਹੜਾ ਇਹਨਾਂ ਨੇ ਸੰਡੇ ਨੂੰ ਕੰਮ ਕੀਤਾ ਉਹਦੇ ਵੰਡੇ ਇਹਨਾਂ ਨੂੰ ਅੱਜ ਛੁੱਟੀ ਮਿਲੀ ਹੈ। ਤੇ ਅੱਜ ਫਿਰ ਮੈਂ ਕਿਹਾ ਕਿ ਮੈਂ ਨਾ ਦੰਦ ਵੱਲੋਂ ਬੜੀ ਦੁਖੀ ਆ ਤੇ ਮੈਨੂੰ ਲੈ ਕੇ ਚੱਲੋ, ਜਾਣਾ ਵੀ ਮੈਂ ਹੁੰਦਾ ਸੁਨਾਮ ਤੋਂ ਅੱਗੇ। ਓਏ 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 ਓਏ, ਜਖੇਪਲ ਡਾਕਟਰ ਆ ਸਾਡਾ ਜਿਹੜਾ ਡੈਂਟਿਸਟ ਆ, ਜਖੇਪਲ ਨੇ ਉਹ, ਤੇ ਵਧੀਆ ਟਰੀਟਮੈਂਟ ਕਰਦੇ ਨੇ ਉਹ, ਕੋਈ ਐਡਾ ਮਾੜਾ ਨਹੀਂ ਕਰਦੇ, ਬਹੁਤ ਵਧੀਆ ਟਰੀਟਮੈਂਟ ਕਰਦੇ ਨੇ। ਤੇ ਉਹਦੇ ਕਰਕੇ ਮੈਨੂੰ ਨਾ ਉਹ ਜੜ ਕਰਕੇ ਬੜੀ ਪ੍ਰੋਬਲਮ ਸੀ ਤੇ ਉਹ ਅੱਜ ਮੈਂ ਕਢਾ ਕੇ ਆਉਣੀ ਸੀ। ਤੇ ਸਵੇਰੇ ਸਵੇਰੇ ਅਸੀਂ ਨਿਕਲੇ ਦੋਨੇ ਜਾਣੇ ਤੇ ਜਾੜ ਜੁੜ ਕਢਾ ਲਈ ਆਪਾਂ ਨੇ। ਜਾੜ ਕਢਾ ਕੇ ਤੇ ਵਾਪਸੀ ਹੁਣ ਸੰਗਰੂਰ ਨੂੰ ਹੈ। ਸੰਗਰੂਰ ਤੋਂ ਬਾਅਦ ਇੱਕ ਹੋਰ ਜਗ੍ਹਾ ਜਾਣਾ, ਉਹ ਤੁਹਾਨੂੰ ਅਗਲੇ ਵਲੌਗ 'ਚ ਪਤਾ ਲੱਗ ਜਾਣਾ ਕਿ ਅਸੀਂ ਕਿੱਥੇ ਜਾਣਾ। ਬਹੁਤ ਸਪੈਸ਼ਲ ਜਗ੍ਹਾ ਚੱਲੇ ਹਾਂ ਅਸੀਂ, ਪੁਰਾਣੀ ਜਗ੍ਹਾ ਚੱਲੇ ਹਾਂ ਜਿੱਥੇ ਅਸੀਂ ਪਹਿਲਾਂ ਰਹਿ ਕੇ ਆਏ ਹਾਂ। ਤੁਸੀਂ ਬਸ ਬਣੇ ਰਹੋ ਵਲੌਗ ਦੇ ਵਿੱਚ, ਠੀਕ ਹੈ। ਤੇ ਬਾਕੀ ਜਿਹੜੇ ਕੰਮ ਸੀ ਸਾਡੇ ਡਾਈ ਡੂਈ ਵਾਲੇ, ਟੇਲਰਾਂ ਵਾਲੇ, ਉਹ ਸਵੇਰੇ ਅਸੀਂ ਸਾਰੇ ਨਿਬੇੜ ਆਏ ਹਾਂ। ਤੇ ਸਾਡਾ ਦਮਨ ਪੁੱਤ ਹੈਗਾ ਘਰੇ, ਉਹ ਡਿਆ ਘਰ ਦੇ ਕੰਮ ਕਰਨ। ਤੇ ਬਸ ਅਸੀਂ ਘਰੇ ਪਹੁੰਚ ਕੇ ਰੈਡੀ ਹੋ ਕੇ ਤੇ ਫਿਰ ਅਸੀਂ ਅੱਗੇ ਲਈ ਨਿਕਲਣਾ। ਇਹ ਕਿੱਥੇ ਨਿਕਲਣਾ ਉਹ ਹੁਣ ਤੁਹਾਨੂੰ ਅਗਲੇ ਵਲੌਗ 'ਚ ਹੀ ਪਤਾ ਲੱਗਣਾ, ਠੀਕ ਹੈ, ਹਨਾ?
ਚਲੋ ਚਲਤੇ ਹੈਂ।
ਸਵੇਰੇ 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 ਤੇ ਬੂਥਾ ਆਇਆ ਹੋਇਆ ਪਿਆ। ਮੈਂ ਤੜਕੇ ਦੀ ਆਈ ਗਈ ਕਿਉਂਕਿ ਮੇਰੇ ਜਾੜ 'ਚ ਬੜੀ ਦਰਦ ਹੋ ਰਹੀ, ਤੁਸੀਂ ਕਹਿਣਾ ਸੁਸਤੇ ਮੂੰਹ ਨਾਲ ਵੀਡੀਓ ਬਣਾ ਰਹੀ। ਤੇ ਜਿਹੜਾ ਮੈਂ ਕਲਰ ਲਾਇਆ ਸੀ ਤੁਹਾਨੂੰ ਦੱਸਿਆ ਹੀ ਹੈ ਨਾ, ਉਹ ਬਹੁਤ ਟਾਈਮ ਰੱਖਣਾ ਸੀ, ਚੜਿਆ ਚੁੜਿਆ ਕੋਈ ਨਹੀਂ, ਤੁਸੀਂ ਵੇਖ ਹੀ ਸਕਦੇ ਹੋ ਸਾਹਮਣੇ। ਇੱਕ ਤਾਂ ਮੈਂ ਕੋਕ ਪੀ ਲਿਆ, ਡਕਾਰ ਆਈ ਜਾਂਦੇ। ਇੰਨਾ ਚੜਿਆ ਨਹੀਂ ਹੈਗਾ ਕਲਰ ਤੇ ਉਹ ਜ਼ਿਆਦਾ ਟਾਈਮ ਰੱਖਣਾ ਸੀ। ਹੁਣ ਨੈਕਸਟ ਟਾਈਮ ਲਾਵਾਂਗੀ, ਫਿਰ ਦੇਖਦੇ ਹਾਂ। ਤੇ ਇਹਦੇ ਨਾਲ ਰਾਤ ਮੈਨੂੰ ਲੱਗਣ ਲੱਗ ਪਈ ਤੇ ਥੋੜੀ ਥੋੜੀ ਲੱਗ ਰਿਹਾ ਸੀ ਮੈਨੂੰ ਐਲਰਜੀ ਹੋ ਰਹੀ ਹੈ, ਮਤਲਬ ਖਾਜ ਹੋਣ ਲੱਗ ਪਈ ਸੀ ਤੇ ਮੈਂ ਗੋਲੀ ਲੈ ਲਈ ਸੀ ਇੱਕ, ਘਰ ਪੈ ਰਿਹਾ ਜੇ ਤਾਂ।
ਹੁਣ ਸ਼ੁਰੂ ਹੋਣ ਲੱਗ ਪਿਆ।
ਮੈਂ ਤੁਹਾਨੂੰ ਕਿਹਾ ਸੀ ਆਪਾਂ ਵੀ ਇੱਥੇ ਹੀ ਲੈ ਲੈਂਦੇ ਹਾਂ। ਆ ਬਹੁਤ ਸੋਹਣੀ ਖੁੱਲੀ ਡੁੱਲੀ ਜੀ ਜਗ੍ਹਾ, ਕੰਫਰਟ ਦੇ ਨਾਲੇ ਖੇਤ ਨੇ ਚਾਰ ਚਫੇਰੇ। ਤੇ ਮੇਰੀ ਸਲਾਹ ਬਣਦੀ ਪਈ ਸੀ ਕਿ ਆਪਾਂ ਇੱਥੇ ਹੀ ਘਰ ਪਾ ਲਈਏ ਕਿਤੇ, ਪਿੰਡ ਵੀ ਖੇਤਾਂ 'ਚ ਬੈਠੇ ਆ, ਇੱਥੇ ਵੀ ਖੇਤਾਂ 'ਚ ਹੀ ਬਹਿ ਜਾਂਗੇ। ਤੇ ਬਾਕੀ ਚਲੋ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਨਾਲ। ਜੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਸੱਚ ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਨੇ ਨਾ, ਮੈਨੂੰ ਸਪੈਸ਼ਲ ਪੁੱਛਦੀਆਂ ਨੇ ਦੀਦੀ ਤੁਹਾਡਾ ਚੈਨਲ ਕਿਹੜਾ, ਜਿਹੜਾ ਸਾਡਾ ਬੁਟੀਕ ਵਾਲਾ ਚੈਨਲ ਹੈਗਾ ਜੀ ਪੰਜਾਬੀ ਪਹਿਰਾਵਾ, ਤੇ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਦਾਂਗੀ ਤੁਹਾਨੂੰ, ਜਾ ਕੇ ਜ਼ਰੂਰ ਸਬਸਕ੍ਰਾਈਬ ਕਰਿਓ। ਉੱਥੇ ਸੋਹਣੇ ਸੋਹਣੇ ਸੂਟ, ਸੋਹਣੀਆਂ ਸੋਹਣੀਆਂ ਆਪਣੇ ਰੀਲਾਂ ਹੁੰਦੀਆਂ ਨੇ ਇੰਸਟਾਗ੍ਰਾਮ ਪੇਜ ਤੇ ਵੀ, ਉੱਥੇ ਜਾ ਕੇ ਫੋਲੋ ਕਰ ਲਿਓ, ਠੀਕ ਹੈ ਜੀ। ਤੇ ਚਲੋ ਜੀ, ਮਿਲਦਾ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਤੇ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।